ਸਵੇਰੇ ਸਵੇਰੇ ਇੱਕ ਮਨਹੂਸ ਖਬਰ ਸਾਹਮਣੇ ਆਉਂਦੀ ਹੈ, ਵੱਡਾ ਰੇਲ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਿੰਦੇ ਹਾਂ, ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਵੱਡਾ ਹਾਦਸਾ ਵਾਪਰਿਆ ਜਿੱਥੇ ਕਿ ਦੋ ਟ੍ਰੇਨਾਂ ਦੀ ਭਿਆਨਕ ਟੱਕਰ ਹੋ ਚੁੱਕੀ ਹੈ। ਜੀ ਹਾਂ, ਮਾਲ ਗੱਡੀ ਦਾ ਇੰਜਨ ਡੱਬਿਆਂ ਦੇ ਉੱਤੇ ਚੜ ਜਾਂਦਾ ਹੈ, ਜਿੱਥੇ ਕਿ ਚੀਕ ਚਿਹਾੜਾ ਸਵੇਰੇ ਸਵੇਰੇ ਵੱਜ ਜਾਂਦਾ ਹੈ। ਦੱਸਿਆ ਜਾ ਰਿਹਾ ਤੜਕੇ ਤੜਕੇ ਇਹ ਵੱਡਾ ਰੇਲ ਹਾਦਸਾ ਵਾਪਰਿਆ ਹੈ। ਇੱਕ ਮਾਲ ਗੱਡੀ ਡਰੇਲ ਦੇ ਉੱਤੇ ਹੁੰਦੀ ਹੈ ਤੇ ਉੱਥੇ ਹੀ ਸਮਰ ਸਪੈਸ਼ਲ ਟ੍ਰੇਨ ਦੇ ਵਿੱਚ ਟਕਰਾ ਜਾਂਦੀ ਹੈ ਤੇ ਉੱਥੇ ਹੀ ਲੋਕ ਜ਼ਖਮੀ ਹੋ ਜਾਂਦੇ ਨੇ। ਤੁਹਾਨੂੰ ਦੱਸਾਂਗੇ ਕਿ ਉਹਨਾਂ ਲੋਕਾਂ ਦਾ ਹੁਣ ਕੀ ਹਾਲ ਹੈ। ਤਾਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੇ ਵਿੱਚ ਸਵੇਰੇ ਸਵੇਰੇ ਵੱਡਾ ਇਹ ਰੇਲ ਹਾਦਸਾ ਵਾਪਰਿਆ ਹੈ। ਤਾਂ ਵਾਹਿਗੁਰੂ ਤੋਂ ਅਰਦਾਸ ਜ਼ਰੂਰ ਕਰੋ ਕਿ ਜਿਹੜੇ ਲੋਕ ਇਸ ਦੇ ਵਿੱਚ ਮੌਜੂਦ ਸੀ, ਜਿਹੜੇ ਪਾਇਲਟ ਇਸ ਦੇ ਵਿੱਚ ਮੌਜੂਦ ਸੀ, ਉਹ ਚੰਗੇ ਭਲੇ ਹੋਣ, ਉਹਨਾਂ ਦੀ ਹਾਲਤ ਜਿਹੜੀ ਹੈ ਉਹ ਠੀਕ ਹੋ ਜਾਵੇ। ਤਾਂ ਦੱਸਿਆ ਜਾ ਰਿਹਾ ਇਹਨਾਂ ਦੀ ਹਾਲਤ ਬੇਹੱਦ ਗੰਭੀਰ ਸੀਗੀ ਤੇ ਉੱਥੇ ਹੀ ਮੌਕੇ ਤੇ ਛੇਤੀ ਤੋਂ ਛੇਤੀ ਭੀੜ ਇਕੱਠੀ ਹੁੰਦੀ ਹੈ ਤੇ ਲੋਕਾਂ ਨੂੰ ਜਲਦੀ ਤੋਂ ਜਲਦੀ ਬਚਾਉਣ ਦੇ ਲਈ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲੈ ਕੇ ਜਾਇਆ ਜਾਂਦਾ ਹੈ। ਤੇ ਉੱਥੇ ਹੀ ਇਹ ਟ੍ਰੇਨ ਸਟੇਸ਼ਨ ਦੇ ਉੱਤੇ ਜਦੋਂ ਪੁੱਜਣ ਲੱਗਦੀ ਹੈ, ਆਊਟਰ ਟ੍ਰੇਨ ਦੀ ਜਿਹੜੀ ਟੱਕਰ ਹੋ ਜਾਂਦੀ ਹੈ ਮਾਲ ਗੱਡੀ ਦੀ। ਟ੍ਰੇਨ ਦੀ ਜਿਹੜੀ ਰਫ਼ਤਾਰ ਦੱਸੀ ਜਾ ਰਹੀ ਹੈ ਕਾਫੀ ਤੇਜ਼ ਸੀ। ਤਾਂ ਉੱਥੋਂ ਦੇ ਜਿਹੜੇ ਰਿਪੋਰਟਰ ਨੇ ਸਾਡੇ ਨਾਲ ਸਹਿਯੋਗੀ ਰਜਿੰਦਰ ਭੱਟ, ਉਹਨਾਂ ਦੇ ਨਾਲ ਵੀ ਗੱਲ ਕਰ ਲੈਂਦੇ ਆ ਕਿ ਉਹਨਾਂ ਦਾ ਇਸ ਹਾਦਸੇ ਦੇ ਬਾਰੇ ਕੀ ਕੁਝ ਕਹਿਣਾ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਇਹ ਸਰਹੰਦ ਦੇ ਨੇੜੇ ਮਾਧੋਪੁਰ ਤੇ ਇੱਕ ਟਰੈਕ ਬਣਿਆ ਹੋਇਆ ਜਿੱਥੇ ਨਾ ਲੋਡ ਗੱਡੀਆਂ ਹੁੰਦੀਆਂ ਨੇ। ਲੋਡ ਗੱਡੀ ਹੋਣ ਤੋਂ ਬਾਅਦ ਗੱਡੀ ਖੜੀ ਸੀ ਉੱਥੇ ਤੇ ਪਿੱਛੋਂ ਅੰਬਾਲਾ ਸਾਈਡ ਤੋਂ ਇੱਕ ਗੱਡੀ ਆ ਰਹੀ ਸੀ ਤੇ ਉਹ ਗੱਡੀ ਉਹਦੇ ਪਿੱਛੇ ਟਕਰਾ ਗਈ।
ਜੀ ਸਰ।
ਤਾਂ ਜਦੋਂ ਟਕਰਾਉਣ ਤੋਂ ਬਾਅਦ ਉਹ ਗੱਡੀ ਪਲਟ ਕੇ ਅੱਗੋਂ ਸਾਹਮਣੇ ਤੋਂ ਇੱਕ ਗੱਡੀ ਆ ਰਹੀ ਸੀ ਪੈਸੇਂਜਰ, ਉਹਦੇ ਵਿੱਚ ਉਹਦਾ ਇੰਜਨ ਜਾ ਕੇ ਟਕਰਾਇਆ, ਜਿਹਦੇ ਵਿੱਚ ਯਾਨੀ ਕਿ ਪੈਸੇਂਜਰ ਦੇ ਵਿੱਚ ਰੇਲ ਗੱਡੀ ਦਾ ਥੋੜਾ ਨੁਕਸਾਨਿਆ ਗਿਆ, ਪਰ ਕੋਈ ਯਾਤਰੀ ਦਾ ਨੁਕਸਾਨ ਨਹੀਂ ਹੋਇਆ।
ਠੀਕ ਹੈ।
ਤੇ ਇਹਦੇ ਵਿੱਚ ਡਰਾਈਵਰ ਸਨ ਇੱਕ ਵਿਕਾਸ ਕੁਮਾਰ, ਜਿਹਨੂੰ ਹੈਡ ਇੰਜਰੀ ਆਈ, ਤੇ ਹਿਮਾਂਸ਼ੂ ਕੁਮਾਰ, ਜਿਹਦੇ ਬੈਕ ਇੰਜਰੀ ਆਈ ਆ।
ਅੱਛਾ ਜੀ,
ਤੇ ਉਹ ਦੋਨਾਂ ਨੂੰ ਪਹਿਲਾਂ ਤਾਂ ਫਤਿਹਗੜ੍ਹ ਸਾਹਿਬ ਸਿਵਲ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਰਜਿੰਦਰਾ ਹਸਪਤਾਲ ਫਤਿਹਗੜ੍ਹ ਪਟਿਆਲਾ ਵਿਖੇ ਰੈਫਰ ਕਰ ਦਿੱਤਾ ਗਿਆ।
ਠੀਕ ਹੈ ਜੀ। ਤਾਂ ਸਰ, ਇਸ ਦੇ ਵਿੱਚ ਕਿੰਨੇ ਲੋਕ ਜ਼ਖਮੀ ਹੋਏ ਨੇ ਤੇ ਕਿੰਨੇ ਲੋਕ ਇਸ ਦੇ ਵਿੱਚ ਲਗਭਗ ਮੌਜੂਦ ਸੀ ਤੇ ਕੋਈ ਗੰਭੀਰ ਜ਼ਖਮੀ ਵੀ ਹੋਇਆ, ਜਾਨ ਤਾਂ ਨਹੀਂ ਗਈ ਕਿਸੇ ਦੀ?
ਇਹਦੇ 'ਚ ਜਾਨ ਕਿਸੇ ਦੀ ਨਹੀਂ ਗਈ। ਇਹਦੇ 'ਚ ਬਸ ਜਿਹੜੇ ਕਿ ਡਰਾਈਵਰ ਸੀ, ਮਾਲ ਗੱਡੀ ਦਾ ਡਰਾਈਵਰ ਸੀ ਦੋਨੋਂ ਇਹ, ਜਿਹਦੇ ਵਿੱਚ ਵਿਕਾਸ ਕੁਮਾਰ ਦੇ ਹੈਡ ਇੰਜਰੀ ਆਈ ਤੇ ਹਿਮਾਂਸ਼ੂ ਦੇ ਬੈਕ ਇੰਜਰੀ ਆਈ ਆ। ਤੇ ਬਾਕੀ ਜਿਹੜੀ ਪੈਸੇਂਜਰ ਸਾਹਮਣੋਂ ਆ ਰਹੀ ਸੀ, ਉਹਦੀ ਗੱਡੀ ਦਾ ਨੁਕਸਾਨੀ ਗਈ ਆ, ਕਿਉਂਕਿ ਇੰਜਨ ਪਲਟ ਗਿਆ ਸੀ, ਪਲਟ ਕੇ ਸਾਹਮਣੇ ਗੱਡੀ ਸੀ ਉਹਦੇ ਨਾਲ ਜਾ ਟਕਰਾਇਆ ਸੀ ਤੇ ਵੱਡਾ ਹਾਦਸਾ ਹੋ।
ਜੀ ਸਰ, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਸਰ ਜੇ ਕੋਈ ਅਪਡੇਟ ਆਂਦੀ ਹੈ ਤਾਂ ਜ਼ਰੂਰ ਸਾਡੇ ਨਾਲ ਸਾਂਝੀ ਕਰਨਾ। ਤਾਂ ਵੱਡਾ ਰੇਲ ਹਾਦਸਾ ਜਿਹੜਾ ਪੰਜਾਬ ਦੇ ਵਿੱਚ ਵਾਪਰਿਆ, ਤੁਹਾਡੇ ਨਾਲ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਤੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਜਦੋਂ ਇਹ ਰੇਲ ਗੱਡੀ ਸਟੇਸ਼ਨ ਦੇ ਉੱਤੇ ਪਹੁੰਚਣ ਲੱਗਦੀ ਹੈ, ਸਟੇਸ਼ਨ ਤੋਂ ਕੁਝ ਹੀ ਦੂਰੀ ਦੇ ਉੱਤੇ ਵੱਡਾ ਪੰਜਾਬ ਦੇ ਵਿੱਚ ਰੇਲ ਹਾਦਸਾ ਵਾਪਰਦਾ ਹੈ, ਜਿੱਥੇ ਕਿ ਇੰਜਨ ਦੇ ਵਿੱਚ ਜਾ ਕੇ ਆ ਟ੍ਰੇਨ ਵੱਜਦੀ ਹੈ ਤੇ ਡੱਬਿਆਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਲੋਕ ਮੌਜੂਦ ਸੀ, ਪਰਿਵਾਰਕ ਮੈਂਬਰ ਜਿਨ੍ਹਾਂ ਦੇ ਇਸ ਦੇ ਵਿੱਚ ਹੋਣਗੇ, ਤੁਸੀਂ ਸਮਝ ਸਕਦੇ ਹੋ ਕਿ ਉਹਨਾਂ ਦੇ ਦਿਲ ਤੇ ਇਸ ਟਾਈਮ ਕੀ ਬੀਤ ਰਹੀ ਹੋਏਗੀ। ਕਈਆਂ ਦੀ ਜੋ ਹੈ ਪਰਿਵਾਰਕ ਮੈਂਬਰ ਇਸ ਦੇ ਵਿੱਚ ਮੌਜੂਦ ਸੀ ਜੋ ਕਿ ਗੰਭੀਰ ਜ਼ਖਮੀ ਹੋਏ ਨੇ। ਪਾਇਲਟ ਵੀ ਜਿਹੜੇ ਦੋ ਸੀਗੇ, ਉਹ ਵੀ ਗੰਭੀਰ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪੀਟਲ ਰੈਫਰ ਕਰ ਦਿੱਤਾ ਗਿਆ ਹੈ। ਤਾਂ ਦੇਖ ਸਕਦੇ ਹੋ ਪਹਿਲੇ ਜੋ ਹੈ ਡੱਬਿਆਂ ਦੀ ਹਾਲਤ ਕੀ ਹੋ ਚੁੱਕੀ ਹੈ, ਇੱਥੇ ਹੀ ਪਲਟ ਜਾਂਦੇ ਨੇ ਰੇਲ ਗੱਡੀ ਦੇ ਡੱਬੇ। ਤਾਂ ਇੱਕ ਵਾਰ ਫਿਰ ਇਹ ਵੱਡਾ ਹਾਦਸਾ ਵਾਪਰਿਆ। ਪਹਿਲਾਂ ਵੀ ਖੰਨੇ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਸੀ ਜੋ ਕਿ ਅਰਚਨਾ ਐਕਸਪ੍ਰੈਸ, ਜਿੱਥੇ ਬਿਨਾਂ ਡੱਬਿਆਂ ਤੋਂ ਇਹ ਅੱਗੇ ਨਿਕਲ ਜਾਂਦੀ ਹੈ ਟ੍ਰੇਨ। ਤਾਂ ਇੱਕ ਵਾਰ ਫਿਰ ਹੁਣ ਫਤਿਹਗੜ੍ਹ ਸਾਹਿਬ ਤੋਂ ਇਹ ਵੱਡਾ ਰੇਲ ਹਾਦਸਾ ਵਾਪਰ ਚੁੱਕਿਆ ਹੋਇਆ, ਜੋ ਕਿ ਪੰਜਾਬ ਦੀ ਸਭ ਤੋਂ ਵੱਡੀ ਇਸ ਵੇਲੇ ਦੀ ਮੰਦਭਾਗੀ ਖਬਰ ਦੱਸੀ ਜਾ ਰਹੀ ਹੈ। ਇੱਕ ਵਾਰ ਫਿਰ ਇਹ ਵੱਡਾ ਹਾਦਸਾ ਵਾਪਰਿਆ, ਜੋ ਕਿ ਸਰਹਿੰਦ ਦੀ ਦੱਸੀ ਜਾ ਰਹੀ ਹੈ ਖਬਰ, ਜਿਸ ਕਰਕੇ ਲੋਕ ਜ਼ਖਮੀ ਹੋਏ ਨੇ। 3:30 ਵਜੇ ਦੇ ਕਰੀਬ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਤਾਂ ਫਿਲਹਾਲ ਰੈਸਕਿਊ ਟੀਮ ਉੱਥੇ ਪੁੱਜੀਆਂ ਨੇ ਜਿੱਥੇ ਕਿ ਵੱਡਾ ਹਾਦਸਾ ਵਾਪਰਿਆ ਹੈ। ਦੇਖਿਆ ਜਾ ਰਿਹਾ ਕਿ ਕੋਈ ਹੋਰ ਲੋਕ ਇਸ ਦੇ ਵਿੱਚ ਤੱਕ ਨੀਚੇ ਨਹੀਂ ਦੱਬੇ ਹੋਏ ਜਾਂ ਫਿਰ ਕਿਸੇ ਦੀ ਜਾਨੀ ਮਾਲੀ ਜਿਹੜੇ ਨੁਕਸਾਨ, ਮਾਲੀ ਤਾਂ ਨੁਕਸਾਨ ਕਾਫੀ ਹੋਇਆ, ਜਾਨੀ ਨੁਕਸਾਨ ਦਾ ਇਸ ਵੇਲੇ ਪਤਾ ਲਗਾਇਆ ਜਾ ਰਿਹਾ ਰੈਸਕਿਊ ਟੀਮ ਦੇ ਵੱਲੋਂ ਕਿ ਕਿਤੇ ਕੋਈ ਲੋਕ ਨੀਚੇ ਤਾਂ ਨਹੀਂ ਫਸੇ ਹੋਏ ਡੱਬਿਆਂ ਦੇ। ਤਾਂ ਤੁਹਾਡੇ ਨਾਲ Daily Post Punjabi ਦੇ ਉੱਤੇ ਇਸ ਵੇਲੇ ਦੀ ਵੱਡੀ ਮੰਦਭਾਗੀ ਖਬਰ ਸਾਂਝੀ ਕਰ ਰਹੇ ਹਾਂ ਤੇ ਇਸ ਤੋਂ ਬਾਅਦ ਦੀ ਜੋ ਵੀ ਅਪਡੇਟ ਇਸ ਖਬਰ ਦੇ ਬਾਰੇ ਹੋਏਗੀ, ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏਗੀ। ਤਾਂ ਹਾਦਸੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੋ ਸਾਹਮਣੇ ਆਈਆਂ ਨੇ। ਜਾਨੀ ਨੁਕਸਾਨ ਦੀ ਫਿਲਹਾਲ ਕੋਈ ਵੀ ਅਪਡੇਟ ਸਾਹਮਣੇ ਨਹੀਂ ਆਈ ਹੈ, ਲੇਕਿਨ ਜਲਦ ਤੋਂ ਜਲਦ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏਗੀ। ਜ਼ਰੂਰ ਵਾਹਿਗੁਰੂ ਤੋਂ ਅਰਦਾਸ ਕਰੋ ਕਿ ਜਿਹੜੇ ਲੋਕ ਇਸ ਦੇ ਵਿੱਚ ਮੌਜੂਦ ਸੀ, ਜਿਹੜੇ ਗੰਭੀਰ ਜ਼ਖਮੀ ਹੋਏ ਨੇ, ਉਹਨਾਂ ਦੀ ਹਾਲਤ ਛੇਤੀ ਤੋਂ ਛੇਤੀ ਠੀਕ ਹੋ ਜਾਵੇ, ਕਿਉਂਕਿ ਇਹ ਦੂਸਰੀ ਵਾਰ ਹੋ ਚੁੱਕਿਆ ਹੈ ਕਿ ਵੱਡਾ ਇਹ ਹਾਦਸਾ, ਰੇਲ ਹਾਦਸਾ ਵਾਪਰਿਆ, ਜਿਸ ਦੇ ਵਿੱਚ ਲੋਕ ਇੱਕ ਵਾਰ ਫੇਰ ਜ਼ਖਮੀ ਹੋ ਚੁੱਕੇ ਨੇ। ਤੁਹਾਡੇ ਮੁਤਾਬਕ ਕਿਸ ਦੀ ਗਲਤੀ ਹੈ ਇਸ ਦੇ ਵਿੱਚ? ਜ਼ਰੂਰ ਕਮੈਂਟਾਂ ਰਾਹੀਂ ਦੱਸਣਾ। ਕਿਸ ਦੀ ਲਾਪਰਵਾਹੀ ਦਾ ਇਹ ਨਤੀਜਾ ਹੈ? ਜ਼ਰੂਰ ਕਮੈਂਟਾਂ ਰਾਹੀਂ ਦੱਸਣਾ। ਰੇਲਵੇ ਸਟੇਸ਼ਨ ਤੋਂ ਥੋੜੀ ਦੂਰ ਹੀ ਤੜਕੇ ਤੜਕੇ ਵੱਡੀ ਮਨਹੂਸ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਜੀ ਮੌਜੂਦ ਸੀਗੇ, ਕਈਆਂ ਦੇ ਪਰਿਵਾਰਕ ਮੈਂਬਰ ਮੌਜੂਦ ਸੀ, ਬੱਚੇ ਵੀ ਇਸ ਦੇ ਵਿੱਚ ਮੌਜੂਦ ਹੋ ਸਕਦੇ ਨੇ। ਤਾਂ ਕਿੰਨੀ ਮੰਦਭਾਗੀ ਖਬਰ ਹੈ, ਇਹ ਤਾਂ ਉਹੀ ਲੋਕ ਸਮਝ ਸਕਦੇ ਨੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਇਸ ਦੇ ਵਿੱਚ ਮੌਜੂਦ ਸੀਗੇ। ਤਾਂ ਸਵੇਰੇ ਸਵੇਰੇ ਦੇਖੋ ਕਿਵੇਂ ਦਿਨ ਦੀ ਸ਼ੁਰੂਆਤ ਹੋਈ ਹੈ ਕਿ ਵੱਡਾ ਰੇਲ ਹਾਦਸਾ ਵਾਪਰਿਆ, ਜਿੱਥੇ ਮਾਲ ਗੱਡੀ ਦਾ ਇੰਜਣ ਡੱਬਿਆਂ ਦੇ ਉੱਤੇ ਚੜ ਗਿਆ ਹੈ। ਕਿੰਨੀ ਇਹ ਵੱਡੀ ਗੱਲ ਹੈ, ਕਿੰਨਾ ਇਹ ਵੱਡਾ ਹਾਦਸਾ ਹੈ, ਜਿੱਥੇ ਦੋ ਟ੍ਰੇਨਾਂ ਦੀ ਟੱਕਰ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ। ਇੱਕ ਮਾਲ ਗੱਡੀ ਸਮਰ ਸਪੈਸ਼ਲ ਟ੍ਰੇਨ ਦੇ ਵਿੱਚ ਟਕਰਾ ਕੇ ਜਿਹੜਾ ਵੱਜਦੀ ਆ, ਉੱਥੇ ਹੀ ਟ੍ਰੇਨਾਂ ਦੇ ਦੋ ਪਾਇਲਟ ਜ਼ਖਮੀ ਹੁੰਦੇ ਨੇ, ਗੰਭੀਰ ਜ਼ਖਮੀ ਹੁੰਦੇ ਨੇ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਡੱਬੇ ਲਾਈਨ ਤੋਂ ਨੀਚੇ ਹੀ ਉਤਰ ਜਾਂਦੇ ਨੇ। ਤਾਂ ਦੋ ਟ੍ਰੇਨਾਂ ਆਪਸ ਦੇ ਵਿੱਚ ਟਕਰਾਈਆਂ ਨੇ, ਜਿਸ ਦੀਆਂ ਮੌਕੇ ਦੀਆਂ ਤਸਵੀਰਾਂ ਜਿਹੜੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਬਾਅਦ ਵੀ ਕੋਈ ਅਪਡੇਟ ਸਾਹਮਣੇ ਆਏਗੀ ਤਾਂ ਤੁਹਾਡੇ ਨਾਲ ਉਸੇ ਵੇਲੇ ਆਪਾਂ ਸਾਂਝੀ ਕਰਾਂਗੇ Daily Post Punjabi ਦੇ ਉੱਤੇ। ਤਾਂ ਵਾਹਿਗੁਰੂ ਤੋਂ ਜ਼ਰੂਰ ਉਹਨਾਂ ਦੀ ਸਹਿਮਤੀ ਦੀ ਅਰਦਾਸ ਕਰਦੇ ਰਹਿਣਾ।